ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Sandhu Farm YouTube channel ਤੇ Facebook page. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾ ਰਹੇ ਸੀ ਜੀ ਗਜਰੇਲਾ, ਘਰੇ ਤਿਆਰ ਕਰਕੇ, ਜਿਹੜਾ ਆਪਣੇ ਹੱਥੀਂ ਬਣਾ ਕੇ ਉਹ ਖਾਣਾ ਤੇ ਕੁਝ ਦੋਸਤਾਂ ਮਿੱਤਰਾਂ ਨੇ ਆਉਣਾ ਉਹਨਾਂ ਵਾਸਤੇ। ਤੇ ਇਹ ਆਪਾਂ ਦੁੱਧ ਲਿਆ ਜੀ, ਇਹ ਮੱਝ ਦਾ ਦੁੱਧ ਆ। ਤੇ ਇਹਦੇ ਵਿੱਚ ਆਪਾਂ ਜਿਹੜੀਆਂ ਗਾਜਰਾਂ ਨੇ ਉਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਖਾਲੀ ਕੜਾਹੀ ਦੇ ਵਿੱਚ ਫਰਾਈ ਕਰ ਲੈਣਾ ਤੇ ਉਨੀ ਦੇਰ ਦੁੱਧ ਜਿਹੜਾ ਇੱਥੇ ਉਬਲਦਾ ਰਹੂਗਾ। ਅੱਜ ਜਿਵੇਂ ਦੇਖ ਰਹੇ ਹੋ ਤੁਸੀਂ, ਆਹ ਫਰਾਈ ਕਰ ਲਈਆਂ ਨੇ ਥੋੜ੍ਹੀਆਂ ਜਿਹੀਆਂ, ਜਾਣੀ ਕਿ ਇਹ 'ਚ ਪਾਣੀ ਨਹੀਂ ਪਾਉਣਾ ਗਾ। ਸੁੱਕੀ ਤੇ ਖਾਲੀ ਕੜਾਹੀ ਦੇ ਵਿੱਚ ਆਪਾਂ ਅੱਗ ਦੇ ਉੱਪਰ, ਗੈਸ ਦੇ ਉੱਪਰ ਥੋੜ੍ਹਾ ਧੀਮੀ ਜਿਹੀ ਅੱਗ 'ਤੇ ਇਹਨਾਂ ਨੂੰ ਪਕਾ ਲੈਣਾ। ਥੋੜ੍ਹੀਆਂ ਜਿਹੀਆਂ ਪੱਕ ਜਾਂਦੀਆਂ, ਪਾਣੀ ਜਿਹਾ ਸੁੱਕ ਜਾਂਦਾ ਇਹਨਾਂ ਦਾ, ਫਿਰ ਗਜਰੇਲਾ ਜਿਹੜਾ ਉਹ ਜਲਦੀ ਬਣ ਜਾਂਦਾ ਅਤੇ ਵਧੀਆ ਬਣਦਾ। ਆਪਾਂ ਇਹਦੇ 'ਚ ਕੋਈ ਵੀ ਹੋਰ ਐਕਸਟਰਾ ਚੀਜ਼ ਨਹੀਂ ਪਾਈ ਗੀ। ਖੰਡ ਵੀ ਬਿਲਕੁਲ ਥੋੜ੍ਹੀ ਜਿਹੀ ਪਾਈ ਹੈ, ਕਿਉਂਕਿ ਗਾਜਰਾਂ ਅਤੇ ਦੁੱਧ ਦੇ ਵਿੱਚ ਕੁਦਰਤੀ ਮਿੱਠਾ ਵੀ ਹੁੰਦਾ। ਹੁਣ ਆਪਾਂ ਗਾਜਰਾਂ ਇਹਦੇ ਵਿੱਚ ਪਾ ਦਿੱਤੀਆਂ ਨੇ ਅਤੇ ਥੋੜ੍ਹੀਆਂ ਜਿਹੀਆਂ ਪਾਈਆਂ ਨੇ ਇਲਾਚੀਆਂ ਫਲੇਵਰ ਦੇ ਲਈ, ਅਤੇ ਬਹੁਤ ਹੀ ਟੇਸਟੀ ਬਣਿਆ ਜੀ। ਅਤੇ ਤੁਸੀਂ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਿਆ ਹੈ, ਆਪਣੇ ਹੱਥੀਂ ਆਪ ਬਣਾ ਕੇ ਆਪਣੇ ਲਈ ਅਤੇ ਕੁਛ ਚੰਦ ਕੁ ਦੋਸਤਾਂ ਮਿੱਤਰਾਂ ਲਈ, ਕਿਉਂਕਿ ਆਪਾਂ ਅੱਗੇ ਜਾ ਕੇ ਆਪਣੇ ਦੁੱਧ ਦੇ ਪ੍ਰੋਡਕਟ ਵੀ ਤਿਆਰ ਕਰਨੇ ਨੇ ਅਤੇ ਥੋੜ੍ਹੇ ਥੋੜ੍ਹੇ ਟਰਾਇਲ ਲਾਉਂਦੇ ਰਹੀਦਾ ਥੋੜ੍ਹੇ ਦਿਨਾਂ ਬਾਅਦ। ਧੰਨਵਾਦ ਜੀ।